Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਸੂਬੇ ਵਿੱਚ ਉਦਯੋਗ ਨੂੰ ਹੋਰ ਪ੍ਰਫੁੱਲਤ ਕਰਨ ਲਈ ਯਤਨਸ਼ੀਲ ਹੈ ਅਤੇ ਸਨਅਤਕਾਰਾਂ ਨੂੰ ਦਰਪੇਸ਼ ਮੁਸ਼ਕਲਾਂ ਦੇ ਹੱਲ ਲਈ ਅਤੇ ਵਧੀਆ ਇਨਫਰਾਸਟ੍ਰਕਚਰ ਮੁਹੱਈਆ ਕਰਾਉਣ ਲਈ ਵਚਨਬੱਧ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਬਟਾਲਾ ਦੇ ਵਿਧਾਇਕ ਅਮਨਸ਼ੇਰ ਸਿੰਘ ਕਲਸੀ ਨੇ ਪੱਤਰਕਾਰਾਂ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਕੀਤਾ। ਵਿਧਾਇਕ ਕਲਸੀ ਨੇ ਕਿਹਾ ਕਿ ਇਸੇ ਕੜੀ ਤਹਿਤ ਹੀ ਬਟਾਲਾ ਦੇ ਉਦਯੋਗਿਕ ਅਸਟੇਟ ਵਿੱਚ ਸੀਵਰੇਜ, ਸੜਕਾਂ ਅਤੇ ਸਟਰੀਟ ਲਾਈਟਾਂ ਦੇ ਨਵੀਨੀਕਰਨ ਲਈ ਪੰਜਾਬ ਸਰਕਾਰ ਵੱਲੋਂ 2.35 ਕਰੋੜ ਦੀ ਵਿਸ਼ੇਸ਼ ਗਰਾਂਟ ਭੇਜੀ ਗਈ ਹੈ, ਤਾਂ ਜੋ ਉਦਯੋਗਿਕ ਇਕਾਈਆਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਰਪੇਸ਼ ਨਾ ਆਵੇ। ਅੱਜ ਸਥਾਨਕ ਇੰਡਸਟਰੀਅਲ ਅਸਟੇਟ ਫੈਕਟਰੀ ਐਸੋਸੀਏਸ਼ਨ ਵੱਲੋਂ ਪ੍ਰਧਾਨ ਪਰਮਜੀਤ ਸਿੰਘ ਗਿੱਲ ਦੀ ਅਗਵਾਈ ਵਿੱਚ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਵਿਧਾਇਕ ਕਲਸੀ ਦੇ ਛੋਟੇ ਭਰਾ ਅੰਮ੍ਰਿਤ ਕਲਸੀ ਅਤੇ ਸੁਖਜਿੰਦਰ ਸਿੰਘ ਰਜਿੰਦਰਾ ਫਾਊਂਡਰੀ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਗਰਾਂਟ ਨਾਲ ਹੋਣ ਵਾਲੇ ਉਦਯੋਗਿਕ ਖੇਤਰ ਵਿੱਚ ਵਿਕਾਸ ਕੰਮਾਂ ਦੀ ਸ਼ੁਰੂਆਤ ਕਰਵਾਈ। ਇਸ ਮੌਕੇ ਐਸੋਸੀਏਸ਼ਨ ਦੇ ਜਨਰਲ ਸਕੱਤਰ ਰਵਿੰਦਰ ਹਾਂਡਾ, ਸਾਹਿਲ ਅਲੋਏ ਐਂਡ ਮਸ਼ੀਨ ਟੂਲਜ਼ ਦੇ ਮੈਨੇਜਿੰਗ ਡਾਇਰੈਕਟਰ ਸਾਹਿਲ ਗਿੱਲ, ਉਦਯੋਗਪਤੀ ਸੁਖਜਿੰਦਰ ਸਿੰਘ, ਗੁਰਪ੍ਰੀਤ ਸਿੰਘ, ਤਵਿੰਦਰ ਸਿੰਘ, ਅਜਮੇਰ ਸਿੰਘ, ਰਣਧੀਰ ਸਿੰਘ, ਹਰਦੀਪ ਸਿੰਘ, ਹਰਜੀਤ ਸਿੰਘ, ਗੁਰਪ੍ਰੀਤ ਸਿੰਘ, ਵਿਕਟਰ ਪਵਨ ਗੋਇਲ, ਬਲਵਿੰਦਰ ਸਿੰਘ, ਸੁਵਿੰਦਰ ਸਿੰਘ, ਇੰਦਰ ਸਿੰਘ ਅਤੇ ਹੋਰ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਬਟਾਲਾ ਤੋਂ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ, ਐਮਐਲਏ ਬਟਾਲਾ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ। ਉਹਨਾਂ ਦੇ ਹੁਕਮਾਂ ਅਨੁਸਾਰ ਮੈਂ ਅੱਜ ਇੱਥੇ ਪਹੁੰਚਿਆ ਜੀ। ਉਹਨਾਂ ਦੀ ਬਹੁਤ ਮਿਹਨਤ ਸਦਕਾ, ਮੇਰੇ ਰਿਸ਼ਤੇ 'ਚ ਮਾਮਾ ਜੀ ਲੱਗਦੇ ਨੇ ਸਰਦਾਰ ਰਜਿੰਦਰ ਸਿੰਘ ਜੀ, ਨਾਲ ਇਹਨਾਂ ਦੇ ਚੇਅਰਮੈਨ ਇਨ ਫੋਕਲ ਪੁਆਇੰਟ ਦੇ ਪਰਮਜੀਤ ਗਿੱਲ ਜੀ, ਇਹਨਾਂ ਨੇ ਬਹੁਤ ਹੀ ਐਫਰਟਸ ਲਾਏ। ਐਮਐਲਏ ਸਾਹਿਬ ਦੇ ਨਾਲ ਇਹਨਾਂ ਨੇ ਜਾ ਕੇ ਸੀਐਮ ਸਾਹਿਬ ਕੋਲ ਜਿਹੜਾ ਪੁਆਇੰਟਸ ਨੇ ਮੇਨ ਮੇਨ ਫੋਕਲ ਪੁਆਇੰਟ ਦੇ, ਉਹਨਾਂ ਦੀ ਡਿਵੈਲਪਮੈਂਟ ਵਾਸਤੇ ਇਹ ਬਜਟ ਲੈ ਕੇ ਆਏ ਨੇ ਤੇ ਉਸ ਪ੍ਰਤੀ ਜਿਹੜੀ ਆ ਆਪਾਂ ਇਨੌਗਰੇਸ਼ਨ ਕਰਨ ਆਏ ਆ। ਐਕਸੀਅਨ ਸਾਹਿਬ ਨਾਲ ਹੈ ਜੀ। ਇਹ ਮੌਸਮ ਵਧੀਆ ਰਿਹਾ ਤੇ ਜਲਦੀ ਤੋਂ ਜਲਦੀ ਹੋ ਜਾਣੀ। ਉਹ ਤਾਂ 6 ਮਹੀਨੇ ਦਾ ਜਿਹੜਾ ਟਾਈਮ ਆ, ਉਹ ਟਾਈਮ ਪੀਰੀਅਡ ਅਸੀਂ ਕੰਸੀਡਰ ਕਰਦੇ ਹਾਂ। ਰਹੀ ਗੱਲ ਬਜਟ ਦੀ, ਉਹ 2.47 ਦੇ ਰੇਸ਼ੋ ਦੇ ਵਿੱਚ ਹੈ। ਇੱਕ ਦੇਖੋ ਜੀ, ਇਹ ਤੇ ਜਿਹੜੇ ਲੋਕ ਕਹਿ ਰਹੇ ਨੇ ਵੱਡੇ ਵੱਡੇ ਮਗਰਮੱਛਾਂ ਨੂੰ ਨਹੀਂ ਫੜਿਆ ਜਾ ਰਿਹਾ, ਠੀਕ ਆ, ਉਹ ਆਪਣੀ ਗੱਲ 'ਚ ਸੱਚੇ ਹੋ ਸਕਦੇ ਨੇ। ਇਹ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ, ਇਹ ਬਹੁਤ ਹੀ ਜ਼ਿਆਦਾ ਸਟ੍ਰਿਕਟ ਹੋਏ ਦੇ ਨੇ ਇਸ ਮਸਲੇ ਨੂੰ ਲੈ ਕੇ ਪਹਿਲੇ ਦਿਨ ਤੋਂ ਹੀ। ਪਰ ਇਹ ਪੁਰਾਣੀ ਸਰਕਾਰਾਂ ਦਾ ਜਿਹੜਾ ਕੋਹੜ ਆ, ਜਿਹੜਾ ਮਤਲਬ ਮੈਂ ਕਹਿ ਸਕਦਾ ਸਾਡੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਵਿਰਾਸਤ 'ਚ ਜਿੱਦਾਂ ਚੀਜ਼ ਮਿਲਦੀ, ਇਹ ਨਸ਼ੇ ਦਾ ਕੋਹੜ ਜਿਹੜਾ ਸਾਨੂੰ ਮਿਲਿਆ, ਇਹਦੇ ਲਈ ਬਹੁਤ ਟਾਈਮ ਤੋਂ ਪਿੱਛੇ ਪਏ ਦੇ ਆ। ਬਟ ਹੁਣ ਜਿਹੜਾ ਵਾ ਸਾਹਮਣੇ ਆ ਰਹੇ ਨੇ, ਨਕਾਬ ਸਾਰਿਆਂ ਦੇ ਲੱਥ ਰਹੇ ਨੇ। ਕੋਈ ਛੋਟਾ ਕੋਈ ਵੱਡਾ, ਇੱਕ ਇੱਕ ਬੰਦਾ ਨਸ਼ੇ ਦੇ ਪ੍ਰਤੀ ਬਖਸ਼ਿਆ ਨਹੀਂ ਜਾਏਗਾ।
ਅੱਜ ਅਸੀਂ ਸਾਰੇ ਇੱਥੇ ਇੰਡਸਟਰੀਅਲ ਅਸਟੇਟ ਦੇ ਵਿੱਚ ਇਕੱਠੇ ਹੋਏ ਹਾਂ। ਸਾਡੇ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਨੇ ਆਉਣਾ ਸੀ, ਲੇਕਿਨ ਕੁਝ ਕਾਰਨਾਂ ਕਰਕੇ, ਲੁਧਿਆਣੇ ਦੇ ਇਲੈਕਸ਼ਨ ਕਰਕੇ ਨਹੀਂ ਆ ਰਹੇ। ਛੋਟੇ ਬ੍ਰਦਰ ਅਮਰਤ ਜੀ ਆਏ ਨੇ। ਪੰਜਾਬ ਸਰਕਾਰ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਹਰ ਇੱਕ ਫੀਲਡ ਦੇ ਵਿੱਚ ਕੋਸ਼ਿਸ਼ ਕਰਨ ਡਈ ਆ, ਡਿਵੈਲਪਮੈਂਟ ਕਰਨ ਡਈ ਆ। ਸਾਡੇ ਅਸੀਂ ਬਟਾਲੇ 'ਚ ਵੇਖੀਏ ਤੇ ਸੜਕਾਂ ਜਿਹੜੀਆਂ ਮੇਨ ਆ, ਬਾਈਪਾਸ ਆ, ਹਾਈਵੇ ਨੇ, ਚੌੜੇ ਹੋ ਗਏ ਨੇ। ਅੱਗੇ ਤੇ ਕਿਤੇ ਕੋਈ ਬਟਾਲੇ ਆ ਜਾਂਦਾ ਸੀ, ਪਤਾ ਹੀ ਨਹੀਂ ਸੀ ਲੱਗਦਾ ਵੀ ਬਟਾਲਾ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੋ ਜਾਂਦਾ। ਗੁਰਦਾਸਪੁਰ ਵਾਲਾ ਚੌਂਕ ਡਿਵੈਲਪ ਹੋ ਗਿਆ, ਸੁੱਖਾ ਸਿੰਘ ਮਹਿਤਾਬ ਸਿੰਘ ਵਾਲਾ ਚੌਂਕ ਇਹ ਡਿਵੈਲਪ ਹੋਣ ਡਿਆ, ਇੱਧਰ ਆਪਣਾ ਜੀਟੀ ਰੋਡ ਵਾਲਾ ਚੌਂਕ ਵੀ ਡਿਵੈਲਪ ਹੋ ਗਿਆ, ਬਾਕੀ ਸਾਰੇ ਕਾਦੀਆਂ ਦੀ ਚੌਂਕੀ ਵਾਲਾ ਚੌਂਕ ਜਾਂ ਹੋਰ ਇਹੋ ਜਿਹੇ ਚੌਂਕ ਨੇ ਜਿੱਥੇ ਕਦੀ ਕੰਜੈਸ਼ਨ ਖਤਮ ਨਹੀਂ ਹੁੰਦੀ। ਉਹ ਸਾਰੇ ਇਹੋ ਜਿਹੇ ਕੰਮ ਸਾਡੇ ਐਮਐਲਏ ਸਾਹਿਬ ਨੇ ਕੀਤੇ ਨੇ। ਉਸੇ ਲੜੀ ਦੇ ਵਿੱਚ ਆਪਣੇ ਇੰਡਸਟਰੀਅਲ ਅਸਟੇਟ ਲਈ 2 ਕਰੋੜ 34 ਲੱਖ ਰੁਪਈਆ ਉਹਨਾਂ ਨੇ ਪਾਸ ਕਰਵਾਇਆ ਸੀ, ਸੈਂਕਸ਼ਨ ਕਰਵਾਇਆ ਸੀ। ਸਾਡੇ ਪ੍ਰਧਾਨ ਜੀ ਗਿੱਲ ਸਾਹਿਬ ਤੇ ਹਾਂਡਾ ਜੀ, ਇਹਨਾਂ ਦੀ ਐਫਰਟ ਸੀ ਨਾਲ, ਇਹਨਾਂ ਨੇ ਫਾਲੋ ਅਪ ਰੱਖਿਆ, ਐਮਐਲਏ ਸਾਹਿਬ ਨੇ ਕੋਸ਼ਿਸ਼ ਕੀਤੀ। 30-40 ਸਾਲ ਬਾਅਦ ਮੈਨੂੰ ਪਤਾ ਲੱਗਾ ਵੀ ਇੱਥੇ ਕੋਈ 10 ਰੁਪਈਏ ਵੀ ਇੱਥੇ ਕਦੀ ਆਏ ਨੇ 30 40 ਸਾਲਾਂ ਬਾਅਦ। ਇਸ ਕਰਕੇ ਬਟਾਲੇ ਦੀ ਡਿਵੈਲਪਮੈਂਟ ਲਈ ਬਹੁਤ ਕੁਝ ਕਰਨ ਡਏ ਨੇ ਐਮਐਲਏ ਸਾਹਿਬ। ਤੇ ਜੇ 30 ਜਾਂ 2.25 ਕਰੋੜ ਜਾਂ 3 ਕਰੋੜ ਰੁਪਈਆ ਇੱਥੇ ਲੱਗੇਗਾ, ਸਾਰੇ ਸੀਵਰੇਜ ਸਮੱਸਿਆ ਹੱਲ ਹੋਏਗੀ, ਸੜਕਾਂ ਬਣਨਗੀਆਂ। ਇਸੇ ਤਰ੍ਹਾਂ ਹੋਰ ਸਾਰੇ ਬਹੁਤ ਸਾਰੇ ਪ੍ਰੋਜੈਕਟ ਨੇ। ਹਾਲੇ 1.5 ਤੋਂ 2 ਮਹੀਨੇ ਦੇ ਹੁਣ 2 ਸਾਲ ਪਏ ਨੇ ਹਾਲੇ, ਉਹਦੇ ਬਾਅਦ 5 ਸਾਲ ਫੇਰ ਇਹਨਾਂ ਆਉਣਾ ਵਾ। ਪਰ ਇਹ 1.5 ਤੋਂ 2 ਸਾਲਾਂ ਦੇ ਵਿੱਚ ਵੀ ਜਿਹੜੇ ਛੋਟੇ ਛੋਟੇ ਕੰਮ ਰਹਿੰਦੇ ਨੇ, ਉਹ ਸਾਰੇ ਬਿਲਕੁਲ ਪ੍ਰਾਇਰਟੀ ਦੇ ਹਿਸਾਬ ਨਾਲ ਬਣਾ ਕੀਤੇ ਜਾਣਗੇ। ਜੋ ਸ਼ਹਿਰ ਦੀਆਂ ਗਲੀਆਂ ਸੜਕਾਂ ਰਹਿ ਗਈਆਂ ਵਾ, ਸਭ ਪ੍ਰੋਪਰਲੀ ਬਣਾਈਆਂ ਜਾਣਗੀਆਂ, ਲੋਕ ਫੁੱਲੀ ਸੈਟੀਸਫਾਈਡ ਹੋਣਗੇ। ਇੱਕ ਵਾਰੀ ਫੇਰ ਮੈਂ ਆਪਣੇ ਐਮਐਲਏ ਸਾਹਿਬ ਤੇ ਅੰਮ੍ਰਿਤ ਕਲਸੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਇੱਥੇ ਅੱਜ ਇਕੱਠੇ ਹੋ ਸਕੀਏ। ਧੰਨਵਾਦ।
ਇਹਦੀ ਇੰਡਸਟਰੀਅਲ ਅਸਟੇਟ ਵਿੱਚ ਡਿਵੈਲਪਮੈਂਟ ਦਾ ਇੱਕ ਬਹੁਤ ਬੜੀ ਪੁਰਾਣੀ ਮੰਗ ਸੀ। 25-30 ਸਾਲ ਹੋ ਗਏ ਸੀ ਇੰਡਸਟਰੀਅਲ ਅਸਟੇਟ ਵਿੱਚ ਕੋਈ ਡਿਵੈਲਪਮੈਂਟ ਨਹੀਂ ਸੀ ਹੋਈ, ਜਿਸ 'ਚ ਸੀਵਰੇਜ ਪੂਰੇ ਬੰਦ ਸੀ। ਅਸੀਂ ਕਲਸੀ ਸਾਹਿਬ ਨੂੰ ਪਹਿਲੇ ਐਮਐਲਏ ਨੂੰ ਕਹਿੰਦੇ ਰਹੇ, ਲੇਕਿਨ ਕਲਸੀ ਸਾਹਿਬ ਨੂੰ ਮਿਲੇ, ਉਹਨਾਂ ਨੇ ਉਸ ਵੇਲੇ ਸਾਨੂੰ ਕਿਹਾ ਕਿ ਤੁਸੀਂ ਇਹਦੀ ਬਣਾਓ। ਉਹਨਾਂ ਨੇ ਆਫੀਸਰ ਸਾਹਿਬਾਨ ਨੂੰ ਬੁਲਾਇਆ, ਉਹਦੀ ਰਿਪੋਰਟ ਬਣਾਈ। ਰਿਪੋਰਟ ਬਣਾ ਕੇ ਉਹਨਾਂ ਨੇ ਸੀਐਮ ਸਾਹਿਬ ਕੋਲੋਂ ਪਰਸਨਲ ਤੌਰ ਤੇ ਜਾ ਕੇ ਤੇ ਸਾਡਾ ਇਹ ਪ੍ਰੋਜੈਕਟ ਪਾਸ ਕਰਵਾਇਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ ਕਿ ਇਹ ਯੁੱਧ ਪੱਧਰ ਤੇ ਕੰਮ ਉਹਨਾਂ ਨੇ ਸ਼ੁਰੂ ਕਰਵਾ ਕੇ ਦਿੱਤੇ। ਦੇਖੋ, ਆਮ ਆਦਮੀ ਪਾਰਟੀ ਤੇ ਸੈਂਟਰ ਦੀ ਜਿੰਨੇ ਵੀ ਸਰਕਾਰਾਂ ਨੇ, ਉਹ ਹੁਣ ਚਾਹ ਰਹੀਆਂ ਕਿ ਕਿਉਂਕਿ ਪੰਜਾਬ ਜਿਹੜਾ ਹੈ ਇੱਕ ਜੀਓ ਪੋਲਿਟਿਕਸ ਦੇ ਕਾਰਨ ਇਹ ਬਹੁਤ ਹੀ ਇੰਪੋਰਟੈਂਟ ਸੂਬਾ ਵਾ। ਇਹ ਸੂਬੇ ਨੂੰ ਜਿਹੜੇ ਸਾਡੇ ਵਿਰੋਧੀ ਦੇਸ਼ ਨੇ, ਉਹ ਜੇ ਹਥਿਆਰਾਂ ਦੇ ਨਾਲ ਨਹੀਂ ਜਿੱਤ ਸਕਦੇ, ਉਹ ਚਾਹੁੰਦੇ ਕਿ ਇਹਨਾਂ ਨੂੰ ਨਸ਼ਿਆਂ ਦੇ ਨਾਲ ਵਿੱਚ ਲਗਾ ਕੇ, ਇਨਵੋਲਵ ਕਰਕੇ ਇੱਥੋਂ ਦੇ ਬੱਚਿਆਂ ਨੂੰ ਤਬਾਹ ਕੀਤਾ ਜਾਏ ਤੇ ਇੱਥੇ ਆ ਕੇ ਕਬਜ਼ਾ ਕੀਤਾ ਜਾਏ। ਲੇਕਿਨ ਪੰਜਾਬ ਸਰਕਾਰ ਨੇ ਬਹੁਤ ਵੱਡਾ ਸਟੈਪ ਲਿਆ ਜੀ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਹੈ। ਅਸੀਂ ਸਾਰੇ ਤਨੋਂ ਮਨੋਂ ਧਨੋਂ ਇਹਨਾਂ ਦੇ ਨਾਲ ਹੈ, ਪੂਰਾ ਸਹਿਯੋਗ ਕਰਾਂਗੇ।
ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਹੇਠ, ਸਰਦਾਰ ਤਰਨਪ੍ਰੀਤ ਸਿੰਘ ਸੌਂਦ ਜੋ ਕਮਰਸ ਮੰਤਰੀ ਪੰਜਾਬ ਜੀ ਦੀ ਰਹਿਨੁਮਾਈ ਹੇਠ, ਸਰਦਾਰ ਅਮਨਸ਼ੇਰ ਸਿੰਘ ਕਲਸੀ ਐਮਐਲਏ ਬਟਾਲਾ ਜੀ ਦੇ ਯਤਨਾਂ ਸਦਕਾ ਇਹ 2 ਕਰੋੜ 34 ਲੱਖ 35 ਲੱਖ ਰੁਪਇਆ ਇੱਥੇ ਇੰਡਸਟਰੀ ਅਸਟੇਟ ਵਾਸਤੇ ਅਪਰੂਵ ਹੋਇਆ ਵਾ। ਇਹਦੇ ਵਿੱਚ ਸੀਵਰ ਦੀ ਸਾਰੀ ਸਫਾਈ ਹੋਣੀ ਹੈ, ਸੀਵਰ ਨਾਲ ਲਾਈਨਾਂ ਵੀ ਪੈਣੀ ਹੈ ਨਵੀਆਂ। ਇਹਨਾਂ ਡਿਸਪੋਜ਼ਲ ਬਣਿਆ ਹੈ, ਬਹੁਤ ਸਾਲ ਤੋਂ ਬੰਦ ਪਿਆ ਸੀ 25 30 ਸਾਲ ਤੋਂ, ਉਹਨੂੰ ਚਾਲੂ ਕੀਤਾ ਜਾਊਗਾ ਤੇ ਸੜਕਾਂ ਵੀ ਬਣਾਈਆਂ ਜਾਣਗੀਆਂ। ਟੋਟਲ ਪ੍ਰੋਜੈਕਟ ਸਾਡਾ 6 ਮਹੀਨੇ ਦਾ ਵਾ, ਕਿਉਂਕਿ ਸਾਡੇ ਪਹਿਲੋਂ ਸਭ ਤੋਂ ਪਹਿਲਾਂ ਸੀਵਰੇਜ ਦਾ ਕੰਮ ਹੋਏਗਾ, ਉਸ ਤੋਂ ਬਾਅਦ ਅਸੀਂ ਸਟਰੀਟ ਲਾਈਟ ਦਾ ਕੰਮ ਕਰਾਂਗੇ, ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹਦਾ ਸੜਕਾਂ ਦਾ ਕੰਮ ਕਰਾਂਗੇ।